ਇਹ ਸਬੇ ਥਾਵ ਨਹੀਂ ਤੁਦ ਜਿਹਿਆ ਬਦੋ ਪੁਰਖ ਵਧਾਤੇ ਤਾਂ ਤੂੰ ਸੋਹਿਆ ਸਤਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅਮਰਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਸਾਡੀ ਨਿਤ ਦੀ ਅਰਦਾਸ ਦਾ ਹਿੱਸਾ ਵਾ ਦੁਨੀਆ ਭਰ ਦੇ ਵਿੱਚ ਬੈਠਾ ਸਿੱਖ ਜਦੋਂ ਨਿਤ ਅਰਦਾਸ ਕਰਦਾ ਤੇ ਉਹ ਸਤਖੰਡ ਸ੍ਰੀ ਅਮਰਤਸਰ ਸਾਹਿਬ ਦਰਬਾਰ ਸਾਹਿਬ ਦੇ ਦਰਸ਼ਨ ਇਸ਼ਨਾਨ ਦੀ ਅਰਦਾਸ ਕਰਦਾ ਅਸੀਂ ਆਪਣੇ ਧਨ ਭਾਗ ਸਮਝਦੇ ਹਾਂ ਕਿ ਜਦੋਂ ਵੀ ਸਾਨੂੰ ਗੁਰੂ ਰਾਮਦਾਸ ਦੇ ਦਰ ਦੇ ਦਰਸ਼ਨ ਹੁੰਦੇ ਆ ਜਦੋਂ ਵੀ ਕੋਈ ਵਿਸ਼ੇਸ਼ ਗਤੀਵਿਧੀਆਂ ਹੁੰਦੀਆਂ ਨੇ ਤੇ ਉਸ ਵੇਲੇ ਅਸੀਂ ਜਿਵੇਂ ਸਾਡੇ ਮੁਸਲਮਾਨ ਭਰਾਵਾਂ ਦਾ ਮੱਕਾ ਇਸੇ ਤਰ੍ਹਾਂ ਸਿੱਖਾਂ ਦਾ ਮੱਕਾ ਸਤਖੰਡ ਸ੍ਰੀ ਦਰਬਾਰ ਸਾਹਿਬ ਸਾਡਾ ਸਿੱਖ ਪੰਥ ਦਾ ਕੇਂਦਰੀ ਸਥਾਨ ਸਾਡਾ ਸਿੱਖ ਪ੍ਰਭੂ ਸੱਤਾ ਦਾ ਕੇਂਦਰ ਹੈ ਸ੍ਰੀ ਅਕਾਲ ਤਖਤ ਸਾਹਿਬ ਅਸੀਂ ਉਸ ਵੇਲੇ ਸਤਖੰਡ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਗੁਰੂ ਦੇ ਚਰਨਾਂ ਚ ਅਰਦਾਸ ਕਰਨ ਤੇ ਸ੍ਰੀ ਅਕਾਲ ਤਖਤ ਸਾਹਿਬ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਦਰ ਦੇ ਇਸ਼ਨਾਨ ਕਰਨ ਦਰਸ਼ਨ ਇਸ਼ਨਾਨ ਤੇ ਅਰਦਾਸ ਕਰਨ ਵਾਸਤੇ ਅਸੀਂ ਪਹੁੰਚਦੇ ਆਂ ਅੱਜ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਜੋ ਹਰਿਆਣਾ ਦੇ ਵਿੱਚ 28 ਨਵੰਬਰ ਨੂੰ ਐਲਾਨ ਹੋਇਆ ਸੀ ਔਰ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਜੋ ਪੰਜ ਸਿੰਘ ਪੰਜ ਪਿਆਰਿਆਂ ਦੀ ਡਿਊਟੀ ਲੱਗੀ ਸੀ ਸੰਗਤ ਦੇ ਵਿੱਚੋਂ ਕਿ ਉਹਨਾਂ ਨੇ ਸੰਤ ਮਹਾਪੁਰਸ਼ਾਂ ਸਿੱਖ ਸ਼ਖਸੀਅਤਾਂ ਹਰਿਆਣਾ ਕਮੇਟੀ ਦੇ ਮੌਜੂਦਾ ਸਾਬਕਾ ਮੈਂਬਰ ਸਹਿਬਾਨਾਂ ਸਿੱਖ ਸੰਗਤਾਂ ਦੀ ਰਾਏ ਲੈ ਕੇ ਉਸ ਦੇ ਪ੍ਰਧਾਨ ਦਾ ਐਲਾਨ ਕਰਨਾ ਸੀ 15 ਦਿਨ ਦਾ ਸਮਾਂ ਸੀ ਉਹਨਾਂ ਪੰਜ ਸਿੰਘਾਂ ਨੇ ਬੜੀ ਮਿਹਨਤ ਕੀਤੀ ਥਾਂਪੁਰ ਥਾਂ ਤੇ ਜਾ ਕੇ ਮਹਾਪੁਰਸ਼ਾਂ ਕੋਲੇ ਮੈਂਬਰ ਸਹਿਬਾਨਾਂ ਕੋਲੇ ਸੰਗਤਾਂ ਦੇ ਕੋਲ ਸਿੱਖ ਚਿੰਤਕਾਂ ਦੇ ਕੋਲ ਤੇ ਫੋਨ ਦੇ ਉੱਤੇ ਵੀ ਰਾਏ ਇਕਤਰ ਕਰਕੇ ਬਕਾਇਦਾ ਇੱਕ ਡਾਇਰੀ ਤਿਆਰ ਕੀਤੀ ਉਸ ਡਾਇਰੀ ਤੇ ਹਰੇਕ ਦੀ ਰਾਏ ਆ ਜਿਨ੍ਹਾਂ ਨੂੰ ਮਿਲੇ ਉਹਨਾਂ ਦੇ ਸਾਈਨ ਵੀ ਆ ਦਸਖਤ ਵੀ ਆ 13 ਤਰੀਕ ਨੂੰ 13 ਦਸੰਬਰ 2024 ਨੂੰ ਗੁਰਦੁਆਰਾ ਪਾਤਸ਼ਾਹੀ 6ਵੀਂ ਕੁਰੂ ਖੇਤਰ ਦੀ ਧਰਤੀ ਤੇ ਪੰਜ ਸਿੰਘਾਂ ਨੇ ਪੰਥ ਦੇ ਭਰੇ ਇਕੱਠ ਵਿੱਚ ਜਿੱਥੇ ਸਾਡੇ ਪੰਜਾਬ ਚੋਂ ਵੀ ਸਿੱਖ ਜਥੇਬੰਦੀਆਂ ਦੇ ਆਗੂ ਜੰਮੂ ਕਸ਼ਮੀਰ ਤੋਂ ਵੀ ਆਏ ਸੀ ਤੇ ਹਰਿਆਣਾ ਤੋਂ ਵੀ ਧੰਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਪ੍ਰਧਾਨ ਦਾ ਐਲਾਨ ਕੀਤਾ ਮੁਖ ਸੇਵਾਦਾਰ ਦੇ ਤੌਰ ਤੇ ਦਾਸ ਦਾ ਨਾਮ ਜਿਹੜਾ ਸੀਗਾ ਉਹ ਪੰਜ ਸਿੰਘਾਂ ਨੇ ਅਨਾਉਂਸ ਕੀਤਾ ਜਕਾਰਿਆਂ ਦੀ ਗੂੰਜ ਵਿੱਚ ਸਾਰੇ ਪੰਥਕ ਇਕੱਠ ਨੇ ਉਸ ਦਾ ਸਮਰਥਨ ਕੀਤਾ ਤੇ ਸਨਮਾਨ ਕੀਤਾ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਸਭ ਦਾ ਧੰਨਵਾਦ ਕਰਦਾ ਕਿ ਇਹ ਸੇਵਾ ਜਿਹੜੀ ਸੀ ਉਹ ਮੇਰੇ ਜ਼ਮੇ ਉਲਾਈ ਗਈ ਜੋ ਸਿੱਖ ਧਰਮ ਦੇ ਪ੍ਰਚਾਰ ਪ੍ਰਸਾਰ ਪੰਥਕ ਸੰਘਰਸ਼ ਦੀ ਸੇਵਾ ਪਿਛਲੇ ਤਿੰਨ ਦਹਾਕਿਆਂ ਤੋਂ ਦੁਨੀਆ ਭਰ ਦੇ ਵਿੱਚ ਕਰਦੇ ਆ ਰਹੇ ਆ ਗੁਰੂ ਦੀ ਕਿਰਪਾ ਦੇ ਸਦਕਾ ਉਹਦੇ ਵਿੱਚ ਇੱਕ ਨਵੀਂ ਜ਼ਿੰਮੇਵਾਰੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਮੁਖ ਸੇਵਾਦਾਰ ਦੇ ਤੌਰ ਤੇ ਕਿਉਂਕਿ ਸਿੱਖ ਮਸਲਿਆਂ ਦੇ ਹੱਲ ਤੇ ਧਾਰਮਿਕ ਚੋਣਾਂ ਲੜਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੀ ਜੋ ਸ਼ੁਰੂਆਤ ਜੋ ਗਠਨ ਕੀਤਾ ਗਿਆ ਤੇ ਉਸ ਵੇਲੇ ਹੀ ਅਸੀਂ ਮਨ ਚ ਉਤਾਰਿਆ ਸੀ ਕਿ ਅਸੀਂ ਸਭ ਤੋਂ ਪਹਿਲਾਂ ਸਤਖੰਡ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਅਕਾਲ ਤਖਤ ਸਾਹਿਬ ਤੇ ਮੱਥਾ ਟੇਕਣ ਆਉਣਾ ਤਾਂ ਅੱਜ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਅਹੁਦੇਦਾਰ ਸਾਡੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰ ਅਸੀਂ ਸਾਰੇ ਰਲ ਕੇ ਇੱਥੇ ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਵਾਸਤੇ ਆਏ ਆ ਕਿਉਂਕਿ 19 ਜਨਵਰੀ ਨੂੰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਹਰਿਆਣਾ ਸਰਕਾਰ ਨੇ ਗੁਰਦੁਆਰਾ ਸਿੱਖ ਚੋਣ ਕਮਿਸ਼ਨ ਨੇ ਜਿਹੜਾ ਹਰਿਆਣਾ ਦੇ ਅੰਦਰ ਹਰਿਆਣਾ ਸਿੱਖ ਗੁਰਦੁਆਰਾ ਚੋਣ ਕਮਿਸ਼ਨ ਉਹਨਾਂ ਵੱਲੋਂ ਐਲਾਨ ਕੀਤਾ ਹੋਇਆ ਹੈ ਅੱਜ ਤੋਂ ਨਾਮਿਨੇਸ਼ਨ ਵੀ ਸ਼ੁਰੂ ਨੇ ਉੱਥੇ ਭਾਵੇਂ ਕਿ ਅਸੀਂ ਚੋਣ ਕਮਿਸ਼ਨਰ ਸਾਹਿਬ ਨੂੰ ਅਪੀਲ ਕੀਤੀ ਹੈ ਕਿ ਸਭ ਜਾਦਿਆਂ ਦੀ ਸ਼ਹਾਦਤ ਦੇ ਦਿਨ ਇਹ ਸਫਰੇ ਸ਼ਹਾਦਤ ਜੋ ਸ਼ਹਾਦਤ ਵੱਲ ਸਫਰ ਤੈਅ ਕੀਤਾ ਸਭ ਜਾਦਿਆਂ ਨੇ ਵੱਡੇ ਸਭ ਜਾਦਿਆਂ ਛੋਟੇ ਸਭ ਜਾਦਿਆਂ ਸਿੰਘਾਂ ਸ਼ਹੀਦਾਂ ਮਾਤਾ ਗੁਜਰ ਕੌਰ ਨੇ ਤੇ ਜਿਹਨੂੰ ਅਸੀਂ ਹਰਿਆਣਾ ਚ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਡੇ ਤੌਰ ਤੇ ਬਣਾ ਰਹੀ ਹੈ ਜਿੱਥੇ ਪੰਜਾਬ ਚ ਦੁਨੀਆ ਭਰ ਚ ਸਮਾਗਮ ਹੋਣੇ ਉਥੇ ਹਰਿਆਣਾ ਚ ਵੀ ਨੌ ਸਮਾਗਮ ਵੱਡੇ ਕੱਲ ਤੋਂ ਅਨਾਜ ਮੰਡੀ ਸਿਰਸਾ ਜੋ ਕਾਲਾਂਵਾਲੀ ਦੇ ਵਿੱਚ ਅਨਾਜ ਮੰਡੀ ਕਾਲਾਂਵਾਲੀ ਆ ਸਿਰਸਾ ਚ ਉਥੋਂ ਇਹਦੀ ਸ਼ੁਰੂਆਤ ਹੋਣੀ ਤੇ 29 ਤੱਕ ਲਗਾਤਾਰ ਇਹ ਸਮਾਗਮ ਜਿਹੜੇ ਆ ਇਹ ਜਾਰੀ ਰਹਿਣੇ ਆ ਜਿਵੇਂ ਅਨਾਜ ਮੰਡੀ ਕਾਲਾਂਵਾਲੀ ਸਿਰਸਾ ਚ ਕੱਲ ਦਿਨ ਦਾ ਸਮਾਗਮ ਹੈ ਪਰਸੋਂ ਰਾਤ ਦਾ ਗੁਰਦੁਆਰਾ ਮੰਜੀ ਸਾਹਿਬ ਅੰਬਾਲਾ 23 ਨੂੰ ਦਿਨ ਦਾ ਗੁਰਦੁਆਰਾ ਨਿੰਮ ਸਾਹਿਬ ਕੈਥਲ 24 ਨੂੰ ਗੁਰਦੁਆਰਾ ਮੰਜੀ ਸਾਹਿਬ ਜੀਂਦਿਆ ਰਾਤ ਦਾ 25 ਨੂੰ ਗੁਰਦੁਆਰਾ ਸੀਸਗੰਨ ਸਾਹਿਬ ਤਰਾਵੜੀ ਕਰਨਾਲ ਆ 26 ਨੂੰ ਸਾਡਾ ਜਿਹੜਾ ਮੁੱਖ ਸਮਾਗਮ குரு ਖੇਤਰ ਪਾਤਸ਼ਾਹੀ ਸੇਵੀ ਜਿਹੜਾ ਕਿ ਭਾਰਤ ਸਰਕਾਰ ਵੱਲੋਂ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਵੱਲੋਂ ਵੀ ਨੈਸ਼ਨਲ ਡੇ ਦੇ ਤੌਰ ਤੇ ਮਨਾਉਣ ਦਾ ਐਲਾਨ ਕੀਤਾ ਹੋਇਆ ਪਿਛਲੇ ਸਾਲ ਵੀ ਦੁਨੀਆ ਭਰ ਚ ਮਨਾਇਆ ਗਿਆ ਜਿੱਥੇ ਭਾਰਤ ਦੇ ਗਵਰਨਰ ਹਾਊਸਾਂ ਦੇ ਅੰਦਰ ਉੱਥੇ ਵਿਦੇਸ਼ਾਂ 'ਚ ਵੀ ਭਾਰਤੀ ਸਫਾਰਤਖਾਨਿਆਂ ਦੇ ਅੰਦਰ ਛੋਟੇ-ਸਾਬ ਜਦਿਆਂ ਨੂੰ ਨਤਮਸਤਕ ਹੁੰਦਿਆਂ 26 ਦਸੰਬਰ ਦਾ ਦਿਨ ਜਿਹੜਾ ਸੀ ਉਹ ਮਨਾਇਆ ਗਿਆ ਉਹਨਾਂ ਸਾਬ ਜਦਿਆਂ ਨੂੰ ਸਜਦਾ ਕੀਤਾ ਗਿਆ ਔਰ ਇਸੇ ਤਰ੍ਹਾਂ ਇਹ ਜਿਹੜਾ ਸਾਡਾ ਸਮਾਗਮ ਹੈ ਉਹ ਗੁਰਦੁਆਰਾ ਪਾਤਸ਼ਾਹੀ ਸੇਵੀ குரு ਖੇਤਰਾ 26 ਦਾ 27 ਦਿਨ ਦਾ ਹਰਿਆਣਾ ਕਮੇਟੀ ਦੇ ਪ੍ਰਧਾਨ ਜਥੇਦਾਰ ਭੁਪਿੰਦਰ ਸਿੰਘ ਅਸੰਦ ਉਹਨਾਂ ਦੇ ਨਗਰ ਗੁਰਦੁਆਰਾ ਸਿੰਘ ਸਭਾ ਅਸੰਦ ਵਿਖੇ ਆ ਔਰ 28 ਰਾਤ ਦਾ ਗੁਰਦੁਆਰਾ ਪਾਤਸ਼ਾਹੀ 10ਵੀਂ ਨਾੜਾ ਸਾਹਿਬ ਪੰਚਕੂਲਾ 29 ਨੂੰ ਗੁਰਦੁਆਰਾ ਪੰਜੋਖਰਾ ਸਾਹਿਬ ਅੰਮ੍ਰਾਲਾ ਜਿੱਥੇ ਗੁਰੂ ਸਾਹਿਬ ਨੇ ਗੁਰੂ ਹਰਿਕ੍ਰਿਸ਼ਨ ਸਾਹਿਬ ਨੇ ਗੁੰਗੇ ਤੋਂ ਗੀਤਾ ਦੇ ਅਰਥ ਕਰਵਾਏ ਸੀ ਸੋ ਇਹ ਵੱਡੇ ਸਮਾਗਮ ਨੇ ਉਸ ਤੋਂ ਬਾਅਦ ਅਸੀਂ ਜਿਹੜੀਆਂ ਧਾਰਮਿਕ ਚੋਣਾਂ ਨੇ ਉਹਦੇ ਵੱਲ ਵੀ ਰੁਖ ਕਰਾਂਗੇ ਸ਼੍ਰੋਮਣੀ ਕਾਲੀਦਾ ਲਾਜਾਦ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਜਿੰਨੇ ਵੀ ਮੈਂਬਰ ਸਹਿਬਾਨ 40 ਜਿਹੜੇ ਆਦੇਦਾਰ ਨੇ ਉਹ ਵੀ ਅਸੀਂ ਐਲਾਨਣੇ ਕਿਉਂਕਿ ਮਹਾਪੁਰਸ਼ਾ ਨੇ ਕੱਲ ਵੀ ਇੱਕ ਪੰਥਕ 43 ਮੀਟਿੰਗ ਕੀਤੀ ਸੀ ਕੁਰੂਕ ਖੇਤਰ ਤੇ ਉਹਨਾਂ ਨੇ ਸਮਾਂ ਮੰਗਿਆ ਪੰਥਕ 41 24 ਤਰੀਕ ਦੀ ਫਿਰ ਮੀਟਿੰਗ ਰੱਖੀ ਆ ਤੇ ਅਸੀਂ ਆਪਣੇ ਉਮੀਦਵਾਰਾਂ ਦਾ ਐਲਾਨ 24 ਤਰੀਕ ਤੱਕ ਲਿਖਿਆ ਕਿ ਮਹਾਪੁਰਸ਼ਾ ਪੰਥਕ 41 ਜੋ ਉਰਾਲਾ ਕਰ ਰਹੇ ਸਾਰੇ ਇੱਕ ਮਤ ਹੋ ਕੇ ਇੱਕ ਉਮੀਦਵਾਰ ਹੋਵੇ ਇਹ ਮਹਾਪੁਰਸ਼ਾਂ ਦਾ ਸਿੱਖ ਜਾਵੇ ਉਹਦੇ 'ਚ ਅਸੀਂ ਸਭ ਤੋਂ ਪਹਿਲ ਕੀਤੀ ਆ ਪਹਿਲਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਨੇ ਕਿ ਮਹਾਪੁਰਸ਼ ਪਰਾਲਾ ਕਰਨ ਸਾਰਿਆਂ ਨੂੰ ਇੱਕ ਮੰਚ ਤੇ ਇਕੱਠਾ ਕਰਨ ਸਾਡੇ ਵੱਲੋਂ ਪਹਿਲ ਆ ਕਿ ਜੋ ਵੀ ਨਰਪਕ ਫੈਸਲਾ ਮਹਾਪੁਰਸ਼ ਦੇਣਗੇ ਉਹਦੇ ਨਾਲ ਅਸੀਂ ਜਿਹੜੀ ਆ ਉਹ ਸਹਿਮਤੀ ਪ੍ਰਗਟਾਉਂਦੇ ਆ ਔਰ ਇਸ ਦੇ ਨਾਲ ਹੀ ਮੈਂ ਕਹਿਣਾ ਚਾਹੁੰਦਾ ਕਿ ਅੱਜ ਅਸੀਂ ਸਾਰੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਭਪਿੰਦਰ ਸਿੰਘ ਅਸੰਧ ਦਾਸ ਸਾਡੇ ਨਾਲ ਸੀਨੀਅਰ ਮੀਤ ਪ੍ਰਧਾਨ ਜਿਹੜੇ ਸਾਡੇ ਅ ਸਰਦਾਰ ਸੁਦਰਸ਼ਨ ਸਿੰਘ ਵਾਲਾ ਉਮੀਦ ਪ੍ਰਧਾਨ ਬੀਬੀ ਰਵਿੰਦਰ ਕੌਰ ਹੈ ਔਰ ਇਸੇ ਤਰ੍ਹਾਂ ਜਰਨਲ ਸਕੱਤਰ ਸਰਦਾਰ ਸੁਖਵਿੰਦਰ ਸਿੰਘ ਮੰਡੇਬਰ ਬੀ ਸਕੱਤਰ ਨੇ ਗੁਲਾਬ ਸਿੰਘ ਮੂਨਿਕ ਸਾਡੇ ਐਗਜ਼ੈਕਟਿਵ ਮੈਂਬਰ ਸਾਡੇ ਮੈਂਬਰ ਸਹਿਬਾਨ ਔਰ ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦਾ ਮੁਖ ਸੇਵਾਦਾਰ ਔਰ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਸੀਨੀਅਰ ਉਮੀਦ ਪ੍ਰਧਾਨ ਜਥੇਦਾਰ ਭਵਿੰਦਰ ਸਿੰਘ ਅਸੰਧ ਔਰ ਸਾਡੇ ਜਿਹੜੇ ਚਾਰ ਉਮੀਦ ਪ੍ਰਧਾਨ ਨੇ ਉਨ੍ਹਾਂ ਦੇ ਵਿੱਚੋਂ ਵੀ ਸਾਡੇ ਸਰਦਾਰ ਸਵਰਨ ਸਿੰਘ ਬੁੰਗਾ ਡੱਬੀ ਸਰਦਾਰ ਮਲਕੀਤ ਸਿੰਘ ਪੰਨੀਵਾਲਾ ਸਰਦਾਰ ਰਜੈਬ ਸਿੰਘ ਨਿਮਣਾਬਾਦ ਔਰ ਇਸੇ ਤਰ੍ਹਾਂ ਜਿਹੜੇ ਸਾਡੇ ਮੀਤ ਪ੍ਰਧਾਨ ਸਰਦਾਰ ਸੁਦਰਸ਼ਨ ਸਿੰਘ ਅੰਬਾਲਾ ਚਾਰ ਇੱਕ ਸਕੱਤਰ ਜਰਨਲ ਨੇ ਸਰਦਾਰ ਸੁਖਵਿੰਦਰ ਸਿੰਘ ਮੰਡੇਬਰ ਚਾਰ ਜਰਨਲ ਸਕੱਤਰ ਨੇ ਸਾਡੇ ਸਰਦਾਰ ਸਤਿੰਦਰ ਸਿੰਘ ਮੰਟਾ ਸਰਦਾਰ ਗੁਰਪ੍ਰਸਾਦ ਸਿੰਘ ਫਰੀਦাবাদ ਔਰ ਸਰਦਾਰ ਇਸੇ ਤਰ੍ਹਾਂ ਜਿਹੜੇ ਸਾਡੇ ਨਾਲ ਸਾਥੀ ਆਏ ਆ ਹੋਰ ਵੀ ਮੈਂਬਰ ਸਾਬਾ ਸਰਦਾਰ ਟੀਪੀ ਸਿੰਘ ਸਰਦਾਰ ਵਾਸੂਦੇਵਾ ਜੀ ਸਰਦਾਰ ਬਰਾੜਾ ਜੀ ਇਹ ਸਾਰੇ ਜਿਹੜੇ ਅਸੀਂ ਨਤਮਸਤਕ ਹੋਣ ਵਾਸਤੇ ਆਏ ਆ ਗੁਰੂ ਦੇ ਚਰਨਾਂ ਚ ਅਰਦਾਸ ਕਰ ਰਹੇ ਆ ਕਿ ਗੁਰੂ ਸਾਨੂੰ ਬਲ ਬਖਸ਼ੇ ਅਸੀਂ ਸਿੱਖ ਮਸਲਿਆਂ ਦੇ ਹੱਲ ਅਤੇ ਜੋ ਗੁਰੂ ਘਰਾਂ ਦਾ ਸੁਚੱਜਾ ਪ੍ਰਬੰਧ ਤੇ ਧਰਮ ਪ੍ਰਚਾਰ ਆ ਉਹਨੂੰ ਅੱਗੇ ਅਸੀਂ ਲੈ ਕੇ ਜਾਈਏ। ਬੀਤਾ ਤੇ ਨਹੀਂ ਕਹਿੰਨੀ ਹਰਪੀ ਸਿੰਘ ਜੀ ਤੋਂ ਉਹਨਾਂ ਜਥੇਦਾਰੀ ਖੋਹ ਲਈਤੀ ਗਈ ਉਹਨੂੰ ਕਿਵੇਂ ਵੇਖਦੇ। ਦੇਖੋ ਇਹਨਾਂ ਗੱਲਾਂ ਦਾ ਹਸ਼ਰ ਇਹੀ ਹੁੰਦਾ ਜੋ ਹੋਇਆ। ਅਸੀਂ ਜਿਸ ਵੇਲੇ ਪਹਿਲਾਂ ਹੀ ਕਿਹਾ ਸੀਗਾ ਸਰਬੱਤ ਖਾਲਸਾ ਨੇ ਵੀ ਕਿਹਾ ਪਰ ਸਰਕਾਰ ਨੇ ਸਾਡੇ ਤੇ ਪਾਬੰਦੀਆਂ ਲਾਈਆਂ ਸਾਨੂੰ ਜੇਲ੍ਹਾਂ 'ਚ ਡੱਕਿਆ ਸਰਬੱਤ ਖਾਲਸਾ 2015 'ਚ ਕਿਹਾ ਸੀ ਕਿ ਵਿਧੀ ਵਿਧਾਨ ਜਿਹੜਾ ਜਥੇਦਾਰਾਂ ਦਾ ਹੋਵੇ ਜਿੰਨਾ ਚਿਰ ਵਿਧੀ ਵਿਧਾਨ ਨਹੀਂ ਬਣਦਾ ਉਹਨਾਂ ਚਿਰ ਇਹੀ ਹਾਲਾਤ ਹੋਣਗੇ। ਤਾਹੀਂ ਸਰਬੱਤ ਖਾਲਸਾ ਨੇ ਐਲਾਨ ਕੀਤਾ ਸੀ ਕਿ ਅਸੀਂ ਜਥੇਦਾਰਾਂ ਨੂੰ ਲਗਾਉਣ ਹਟਾਉਣ ਉਹਨਾਂ ਦਾ ਅਧਿਕਾਰ ਖੇਤਰ ਉਹਨਾਂ ਦੀ ਉਪਜੀਵਕਾ ਇਹਦਾ ਸਾਰਾ ਇੱਕ ਸੰਵਿਧਾਨ ਵਿਧੀ ਵਿਵਧਾਨ ਹੋਵੇ ਜਥੇਦਾਰ ਇੱਕ ਧੜੇ ਦਾ ਨਾ ਹੋਵੇ ਇੱਕ ਪਾਰਟੀ ਦਾ ਨਾ ਹੋਵੇ ਪੰਥ ਦਾ ਹੋਵੇ ਤੇ ਤਾਂ ਹੀ ਉਹਨਾਂ ਦਾ ਮਾਨ ਸਨਮਾਨ ਕਾਇਮ ਰਹਿ ਸਕਦਾ ਜਿੰਨਾ ਚਿਰ ਇਹਨਾਂ ਜਥੇਦਾਰਾਂ ਨੇ ਬਾਦਲਾਂ ਦੀ ਉਸਤ ਬਣਾਈ ਕੀਤੀ ਉਹਨਾਂ ਦੀ ਮਰਜ਼ੀ ਅਨੁਸਾਰ ਫੈਸਲੇ ਕੀਤੇ ਉਹਨਾਂ ਚਿਰ ਜਥੇਦਾਰ ਠੀਕ ਰਹੇ ਔਰ ਜਦੋਂ ਇਹਨਾਂ ਨੇ ਸੇਖ ਸੰਗਤਾਂ ਦੀਆਂ ਭਾਵਨਾਵਾਂ ਅਨੁਸਾਰ ਫੈਸਲਾ ਕਰਨ ਦੀ ਕੋਸ਼ਿਸ਼ ਕੀਤੀ ਭਾਵੇਂ ਕਿ ਉੱਥੇ ਵੀ ਥੋੜੀ ਨਰਮਾਈ ਵਰਤੀ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਸਾਥੀਆਂ ਦੇ ਸਿਆਸੀ ਗੁਨਾਹਾਂ ਨੂੰ ਦਰਕਨਾਰ ਕਰਦੇ ਹੋਏ ਕੇਵਲ ਧਾਰਮਿਕ ਸਜ਼ਾ ਲਾਈ ਧਾਰਮਿਕ ਗੁਨਾਹਾਂ ਦੀ ਧਾਰਮਿਕ ਸਜ਼ਾ ਸਿਆਸੀ ਗੁਨਾਹਾਂ ਦੀ ਸਿਆਸੀ ਸਜ਼ਾ ਹੁੰਦੀ ਆ ਪਰ ਫਿਰ ਵੀ ਉਹਨਾਂ ਨੂੰ ਇਹ ਬਰਦਾਸ਼ਤ ਨਹੀਂ ਹੋਇਆ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਜਿਹੜੇ ਸਪਾਸ ਸਲਾਰ ਸੀ ਉਹਨਾਂ ਨੇ ਜਿਸ ਤਰੀਕੇ ਨਾਲ ਗਿਆਨੀ ਹਰਪ੍ਰੀਤ ਸਿੰਘ ਨੇ ਕੀਤਾ ਇਹ ਹੋਣਾ ਸੀ ਮੈਂ ਪਹਿਲੇ ਦਿਨ ਤੋਂ ਕਹਿੰਦਾ ਸੀ ਕਿ ਸ਼ਰਮਣੀ ਕਮੇਟੀ ਜਥੇਦਾਰਾਂ ਨੂੰ ਲਿਹਾਉਂਦੀ ਹਾਥੀ ਤੇ ਬਿਠਾ ਕੇ ਆ ਤੇ ਤੋਰਦੀ ਗਧੇ ਤੇ ਬਿਠਾ ਕੇ ਆ ਜਿਹੜਾ ਅੱਜ ਹਰਪ੍ਰੀਤ ਸਿੰਘ ਦਾ ਹਸਰ ਹੋ ਰਿਹਾ ਤੁਹਾਡੇ ਸਾਹਮਣੇ ਆ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜੋ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਿੰਨ ਮੈਂਬਰੀ ਕਮੇਟੀ ਬਣਾਈ ਆ ਪਹਿਲਾਂ ਉਹਨਾਂ ਬਾਰੇ ਤਾਂ ਨਰੀਖਣ ਕਰ ਲੋ ਉਹਨਾਂ ਦੀ ਪੜਤਾਲ ਕੌਣ ਕਰੂਗਾ ਰਗੂਜੀਤ ਸਿੰਘ ਵਿਰਕ ਸਾਡੇ ਹਰਿਆਣਾ ਤੋਂ ਕਰਨਾਲ ਤੋਂ ਜਿਹੜਾ ਬਾਦਲ ਪਰਿਵਾਰ ਦਾ ਖਾਸਮ ਖਾਸ ਆ ਉਹ ਤਾਂ ਕਾਲ ਤਖਤ ਸਾਹਿਬ ਦਾ ਤਨਖਈਆ ਉਹਨੂੰ ਕਮੇਟੀ ਚ ਪਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ